ਕਰਨ ਆਓ ਹੁਣ ਪਿਆਰ ਸਹਿਤ ਆਪਾਂ ਕਾਵ ਸਰਵਣ ਕਰਿਓ। ਮਾਨਯੋਗ ਗੁਰਮੁਖ ਵੀਰ ਪੰਜਾਹ ਰੁਪਏ ਹੋਰ ਲੈ ਗਏ। ਗੁਰਮੁਖ ਵੀਰਾਂ ਨੇ, ਭੈਣਾਂ ਨੇ ਪੰਜਾਹ ਪੰਜਾਹ ਸੌ ਸੌ ਰੁਪਏ ਇਤਿਹਾਸ ਦਾ ਮਾਣ ਦਿੱਤਾ। ਬਹੁਤ ਬਹੁਤ ਧੰਨਵਾਦ। ਸੁਣਿਓ, ਕਲਗੀਧਰ ਪਾਤਸ਼ਾਹ ਦਸਵੇਂ ਸਤਿਗੁਰੂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਬਿਰਾਜਮਾਨ ਹੈ। ਸਤਿਗੁਰੂ ਨੇ ਇੱਕ ਹੁਕਮ ਦੇਤਾ ਸੰਗਤਾਂ ਨੂੰ, ਕੀ ਕਹਿਤਾ ਪਿਆਰਿਓ? ਬੱਚਿਆਂ ਦੀਆਂ ਖੇਡਣ ਵਾਲੀਆਂ ਚੀਜ਼ਾਂ ਨਹੀਂ ਚਾਹੀਦੀਆਂ। ਕੀ ਚਾਹੀਦਾ? ਚੰਗੇ ਸ਼ਾਸਤਰ, ਚੰਗੇ ਜਵਾਨ, ਚੰਗੇ ਘੋੜੇ, ਉਹ ਗੁਰੂ ਦਰਬਾਰ ਨੂੰ ਆਉਣੇ ਚਾਹੀਦੇ ਨੇ। ਮਾਲਵਾ, ਦੁਆਬਾ, ਮਾਝਾ, ਪੰਜਾਬ, ਭਾਰਤ ਤੋਂ ਯੋਧੇ ਕਲਗੀਧਰ ਪਾਤਸ਼ਾਹ ਦੀ ਫੌਜ ਵਿੱਚ ਭਰਤੀ ਹੋਣ ਵਾਸਤੇ ਆਉਣੇ ਸ਼ੁਰੂ ਹੋ ਗਏ। ਇੱਕ ਸਮਾਂ ਉਹ ਆਇਆ ਜਦ ਰਣਜੀਤ ਨਗਰ ਦੇ ਟੁੱਟਾਂ ਲੱਗਦੀਆਂ, ਗੱਤਕੇ ਦੇ ਜੌਹਰ ਹੁੰਦੇ, ਜੰਗੀ ਟੇਕਾਂ ਹੁੰਦੀਆਂ, ਛੋਟਾ ਜਿਹਾ ਕਾਰਖਾਨਾ ਹੁੰਦਾ, ਇੱਥੋਂ ਹਥਿਆਰ ਬਣਾਏ ਜਾਂਦੇ। ਸਤਿਗੁਰੂ ਨੇ ਕਹਿ ਹੀ ਦਿੱਤਾ ਸੀ, ਉਹ ਕਿਸੇ ਕੋ ਰਾਜ ਨਾ ਲੈ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਇਹ ਤਾਂ ਖੰਡੇ ਵੀ ਖੜਕਾਉਣੇ ਪੈਣਗੇ, ਬਿਨਾਂ ਆਤਮ ਰੱਖਿਆ ਤੋਂ, ਹਥਿਆਰਬੰਦ ਹੋਏ ਤੋਂ ਬਗੈਰ ਤਾਂ ਲੋਕਾਂ ਨੇ ਭਗਤੀ ਵੀ ਨਹੀਂ ਕਰਨ ਦੇਣਾ, ਭਗਤ ਵੀ ਨਹੀਂ ਰਹਿਣ ਦੇਣਾ। ਕਹਿੰਦੇ ਇੱਕ ਹੱਥ ਮਾਲਾ, ਇੱਕ ਹੱਥ ਖੰਡਾ, ਝੁੱਲਣਾ ਗੁਰੂ ਨਾਨਕ ਦਾ ਝੰਡਾ। ਸਾਡੇ ਸਤਿਗੁਰ ਦੀ ਸਤ ਸਾਖੀ, ਕਰਨੀ ਮਜਲੂਮਾਂ ਦੀ ਰਾਖੀ, ਸਾਨੂੰ ਸੇਵਾ ਸੰਗਤ ਭਾਖੀ, ਹੋਰ ਦਾ ਨਾਮ ਹੀ ਲੈਣਾ ਨਹੀਂ। ਜੱਗ ਤੇ ਰੜਕ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਹੀਂ। ਹਜ਼ੂਰ ਨੇ ਸਿੱਖੀ ਦੇ ਜੌਹਰ ਚਾੜਨੇ ਸ਼ੁਰੂ ਕਰ ਦਿੱਤੇ। ਆਸੇ ਪਾਸੇ ਦੇ ਪਹਾੜੀ ਰਾਜੇ ਔਖੇ ਹੋ ਗਏ। ਕਿਉਂ? ਕਹਿੰਦੇ ਦਸਵਾਂ ਗੁਰੂ ਪਹਿਲਾਂ ਗੁਰੂਆਂ ਵਾਂਗੂ ਕੱਲੀ ਭਗਤੀ ਸ਼ਕਤੀ ਚ ਨਹੀਂ, ਇਹ ਤਾਂ ਰਾਜਨੀਤੀ ਵੀ ਤਿਆਰ ਕਰੀ ਜਾਂਦੇ ਨੇ ਫੌਜਾਂ। ਹੋ ਸਕਦਾ ਸਾਡੇ ਰਾਜ ਖੋਹਣ ਆਂਢੇ ਗੁਆਂਢੀ ਰਾਜੇ, ਉਹ ਭੈ ਭੀਤ ਹੋਏ। ਮੁੱਕਦੀ ਗੱਲ, ਪਹਿਲੀ ਜੰਗ ਭਗਾਣੀ ਦੀ ਪਹਾੜੀ ਰਾਜੇ ਨਾਲ ਹੋਈ, ਜਿਹਦੇ ਚ ਹਰੀ ਚੰਦ ਹਡੂਰੀਆ ਮਾਰਿਆ ਗਿਆ, ਦਸਵੇਂ ਸਤਿਗੁਰੂ ਜੀ ਦੀ ਜਿੱਤ ਹੋਈ। ਪਹਾੜੀ ਰਾਜੇ ਪਹਿਲਾਂ ਅੱਠ ਸੀ, ਫਿਰ ਇਕੱਠੇ ਹੋ ਕੇ ਬਾਈ ਹੋ ਗਏ। ਬਾਈ ਪਹਾੜੀ ਰਾਜੇ, ਕਹਿੰਦੇ ਬਾਈਧਾਰ ਦੇ ਰਾਜੇ ਕੱਲੇ ਆਪ ਹੀ ਨਹੀਂ, ਉਹਨਾਂ ਨੇ ਕਿਹਾ ਸਾਡਾ ਨਹੀਂ ਜ਼ੋਰ ਚੱਲਣਾ ਹੁਣ ਗੁਰੂ ਤੇ, ਤਾਕਤ ਬਹੁਤ ਕਾਇਮ ਹੋ ਗਈ। ਉਹਨੇ ਦਿੱਲੀ ਤਖਤ ਤੇ ਔਰੰਗਜ਼ੇਬ ਨੂੰ ਚਿੱਠੀ ਲਿਖਤੀ, ਸਾਡੀਆਂ ਰਿਆਸਤਾਂ ਤਾਂ ਖੋਹੂ ਖੋਹੂ ਦਸਵਾਂ ਗੁਰੂ, ਪਰ ਹੁਣ ਇਹ ਦਿੱਲੀ ਤੇ ਵੀ ਅਟੈਕ ਕਰੂ, ਹੋ ਸਕਦਾ ਦਿੱਲੀ ਦਾ ਤਖਤ ਵੀ ਇਹ ਕਾਇਮ ਕਰਨ ਦੀ ਖਾਤਰ ਫੌਜਾਂ ਸ਼ਕਤੀ ਤਿਆਰ ਕਰਦਾ ਹੋਵੇ। ਕੰਨਾਂ ਦੇ ਕੱਚੇ ਰਾਜੇ ਨੇ, ਔਰੰਗਜ਼ੇਬ ਨੇ ਆਪਣੀ ਸਾਰੀ ਚੰਡਾਲ ਚੱਕ ਲਈ, ਸਾਰਾ ਇਜਲਾਸ ਬੁਲਾ ਲਿਆ।
ਕਹਿੰਦਾ ਹੈ, ਕਹਿੰਦਾ ਆਨੰਦਪੁਰ ਕੋਈ ਸਥਾਨ ਹੈ ਪੰਜਾਬ ਵਿੱਚ, ਉੱਥੇ ਬਗਾਵਤ ਫੈਲਣ ਦਾ ਡਰ ਹੈ। ਉਹ ਬਗਾਵਤ ਨੂੰ ਦਬਾਉਣ ਵਾਸਤੇ ਕੋਈ ਯੋਧਾ ਜਾਓ। ਉੱਥੇ ਵੱਡੇ ਵੱਡੇ ਬ੍ਰਿਗੇਡੀਅਰ, ਕਰਨਲ, ਜਨਰਲ ਬੈਠੇ ਸਨ, ਸੈਦ ਖਾਂ ਵਰਗੇ, ਨਾਰੇ ਖਾਂ ਵਰਗੇ, ਉਮਾਨ ਖਾਂ ਵਰਗੇ। ਇੱਕ ਤਾਂ ਕੱਟੜਤਾ ਉਹਦੀ ਐਨੀ ਔਰੰਗਜ਼ੇਬ ਦੀ, ਆਪਣੇ ਪਿਤਾ ਜਹਾਂਗੀਰ ਨੂੰ ਉਹਨੇ ਕੈਦ ਕਰਿਆ ਜੇਲ੍ਹ 'ਚ, ਤਾਂ ਗੱਦੀ ਤੇ ਬੈਠਾ, ਭਰਾ ਦਾ ਕਤਲ ਕਰਾਇਆ ਦਾਰਾ ਸ਼ਿਕੋਹ ਦਾ, ਭੈਣ ਜਹਾਂ ਆਰਾ ਨੂੰ ਵੀ ਜੇਲ੍ਹ 'ਚ ਪਾਤਾ। ਉਹ ਆਂਹਦਾ ਮੇਰੇ ਰਾਜ ਵਿੱਚ ਕੋਈ ਢੋਲਕੀ ਨਹੀਂ ਵਜਾ ਸਕਦਾ, ਇਹ ਨਗਾਰੇ ਵਜਾਉਂਦਾ, ਘੋੜ ਸਵਾਰੀ ਨਹੀਂ ਕਰ ਸਕਦਾ, ਇਹ ਤਾਂ ਜੰਗ ਨੂੰ ਜਾਂਦੇ ਨੇ, ਜੰਗ ਜੰਗ ਖੇਡਦੇ ਨੇ, ਸ਼ਿਕਾਰ ਕਰਦੇ ਨੇ। ਅੱਜ ਨਾ ਕੱਲ੍ਹ ਖੰਡੇ ਤਾਂ ਖੜਕਣੇ ਖੜਕਾਉਣੇ ਪੈਣੇ ਨੇ, ਇਸ ਤੋਂ ਪਹਿਲਾਂ ਕਿ ਗੁਰੂ ਜ਼ਿਆਦਾ ਤਾਕਤਵਰ ਹੋ ਜਾਏ, ਹੁਣੇ ਦਬਾ ਲਓ, ਜਾ ਕੇ ਅਨੰਦਪੁਰ ਨੂੰ ਕਰ ਦੋ ਨਾਸਤੋ ਨਬੂਤ, ਦਸਵੇਂ ਗੁਰੂ ਨੂੰ ਬੰਨ੍ਹ ਕੇ ਹੱਥ ਕੜੀਆਂ ਮੁਸ਼ਕਾਂ ਪਾ ਕੇ ਮੇਰੇ ਸਾਹਮਣੇ ਪੇਸ਼ ਕਰੋ। ਇੱਕ ਕੋਝੀਆਂ ਸਕੀਮਾਂ। ਦਿੱਲੀ ਤਖਤ ਤੇ ਜ਼ਾਲਮ ਰਾਜਾ ਬੈਠਾ ਔਰੰਗਜ਼ੇਬ ਆਪਣੇ ਆਪਣੇ ਕਨਾਲ ਚੌਕੜੀ ਨੂੰ ਕਹਿ ਰਿਹਾ ਵੀ ਖਬਰਾਂ ਵੀ ਹੇ, ਕਿਉਂ ਕਹਿ ਰਿਹਾ?
ਔਰੰਗ ਦਰਬਾਰ ਲਗਾ ਕੇ, ਮੋਮਨ ਖਾਂ ਪਾਸ ਬਿਠਾ ਕੇ, ਮੋਮਨ ਖਾਂ ਪਾਸ ਬਿਠਾ ਕੇ, ਸੂਬੇ ਨੂੰ ਕਹੇ ਸੁਣਾ ਕੇ, ਬਣਦਾ ਹੈ ਫਰਜ਼ ਤੁਹਾਰਾ, ਕਿਲਾ ਹੈ ਆਨੰਦਪੁਰ ਦਾ, ਉੱਥੇ ਇਕੱਠ ਹੈ ਸਿੰਘਾਂ ਦਾ ਕੋਈ ਭਾਰਾ, ਕਿਲਾ ਹੈ ਆਨੰਦਪੁਰ ਦਾ।
ਉਹ ਸਿੱਖੀ ਤਲਵਾਰ ਚਮਕਦੀ, ਦੀਂਹਦੀ ਹੈ ਅੱਗ ਭੌਂਕਦੀ, ਦੀਂਹਦੀ ਹੈ ਅੱਗ ਭੌਂਕਦੀ, ਹੱਥੋਂ ਨਾ ਦਿਸੇ ਚਮਕਦੀ, ਕਰਕੇ ਖੰਡਾ ਦੋ ਧਾਰਾ, ਕਿਲਾ ਹੈ ਆਨੰਦਪੁਰ ਦਾ, ਇੱਥੇ ਇਕੱਠ ਹੈ ਸਿੰਘਾਂ ਦਾ ਕੋਈ ਭਾਰਾ, ਕਿਲਾ ਹੈ ਆਨੰਦਪੁਰ ਦਾ।
ਦਿੱਲੀ ਦਾ ਤਖਤ ਹਰਨਗੇ, ਛਾਤੀ ਤੇ ਪੈਰ ਧਰਨਗੇ, ਛਾਤੀ ਤੇ ਪੈਰ ਧਰਨਗੇ, ਭਲੀਆਂ ਨੀ ਸਿੱਖ ਕਰਨਗੇ, ਰੋਕ ਨਹੀਂ ਸਕੂਗਾ ਮਾਂ ਦਾ ਪਿਆਰਾ, ਕਿਲਾ ਹੈ ਆਨੰਦਪੁਰ ਦਾ, ਉੱਥੇ ਇਕੱਠ ਹੈ ਸਿੰਘਾਂ ਦਾ ਕੋਈ ਭਾਰਾ, ਕਿਲਾ ਹੈ ਆਨੰਦਪੁਰ ਦਾ।
ਉਹ ਸੁਣ ਲੋ ਅੱਜ ਮੁਸਲਮ ਲੋਕੋ, ਬੰਨੇ ਦੀ ਤਾਕਤ ਰੋਕੋ, ਵਿਗੜਨਗੇ ਫੌਜਾਂ ਚੋਕੋ।